ਜੀ, ਇਹਦੇ 'ਚ ਜੀ ਦੇਖੋ, ਇਹਦੇ 'ਚ ਹਰ ਸਾਲ ਯਾਨੀ ਕਿ ਅਸੀਂ ਸਾਊਂਡ ਵੀ ਲਵਾਉਂਦੇ, ਮਿਊਜ਼ੀਸ਼ੀਅਨ ਸਿੰਗਰ ਆਉਂਦੇ ਨੇ, ਮਹੰਤ ਆਉਂਦੇ ਨੇ ਜੀ, ਲੰਗਰ ਦੀ ਸੁਵਿਧਾ, ਪਾਣੀ ਦੀ, ਜਲ ਦੀ, ਹਰ ਤਰ੍ਹਾਂ ਦੀ ਸੁਵਿਧਾ ਹੁੰਦੀ ਹੈ ਜੀ। ਇੱਕ ਜਗਰਾਉਂ ਤੋਂ ਆਈ ਹੈ ਜੀ, ਇੱਕ ਇੱਥੋਂ ਹੀ ਹੈ ਲੋਕਲ, ਇੱਕ ਜਗਰਾਉਂ ਦੀ ਪਾਰਟੀ ਹੈ ਜੀ, ਉਹ ਨਿਭਾ ਰਹੀ ਹੈ ਸੇਵਾ ਆਪਣੀ।
ਆਉਣ ਵਾਲੇ ਵੀ ਆਏ ਸੀ?
ਹਾਂਜੀ, ਆਏ ਸੀਗੇ ਜੀ, ਬਹੁਤ ਨਿਭਾ ਕੇ ਆਪਦੇ ਮਤਲਬ ਚਲੇ ਗਏ ਨੇ। ਲੋਕਲ ਸੀਗੇ ਇੱਧਰੋਂ ਜਲੰਧਰ ਦੇ ਜੀ। ਮੀਂਹ ਪੈ ਗਿਆ, ਇਸ ਕਰਕੇ ਅਸੀਂ ਸਾਊਂਡ ਇਸ ਵਾਰ ਯਾਨੀ ਕਿ ਨਾਰਮਲ ਹੀ ਲਾਈ ਹੈ ਜੀ।
ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖਿਆ ਇਸ ਸਾਲ?
ਬਹੁਤ ਵਧੀਆ ਜੀ, ਐਤਕੀ ਸੰਗਤ ਨੇ ਭਰਪੂਰ ਹੁੰਗਾਰਾ ਭਰਿਆ ਜੀ, ਯਾਨੀ ਕਿ ਸੰਗਤ ਅੱਗੇ ਨਾਲੋਂ ਵਧੀਆ ਜੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ, ਕੀ ਸੰਦੇਸ਼ ਹੈ?
ਇਹੀ ਹੈ ਜੀ, ਨੌਜਵਾਨ ਪੀੜ੍ਹੀ ਨੂੰ ਹਰ ਤਰ੍ਹਾਂ ਦਾ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਜਾਓ, ਚਾਹੇ ਆਪਣੇ ਪੀਰਾਂ ਦੀ ਜਗ੍ਹਾ, ਜਿੱਦਾਂ ਹੀ ਹੈ ਜੀ, ਆਪਣਾ ਗੁਰੂ ਦੇ ਲੜ ਲੱਗੋ ਔਰ ਨਸ਼ੇ ਨੂੰ ਤਿਆਗੋ।
ਸੰਗਤਾਂ ਕਿਸ ਕਿਸ ਜਗ੍ਹਾ ਤੋਂ ਆਉਂਦੀਆਂ ਨੇ ਮੱਥਾ ਟੇਕਣ ਵਾਸਤੇ ਤੇ ਮੇਲਾ ਦੇਖਣ?
ਦੇਖੋ ਜੀ, ਇੱਥੇ ਸੰਗਤਾਂ ਆਪਣੀਆਂ ਕੰਨੀਆਂ, ਪਰਜੀਆਂ, ਸ਼ੇਰੇਵਾਲ, ਸਿੱਧਵਾਂ ਬੇਟ, ਮੱਦੇਪੁਰ, ਆਪਣਾ ਕਸ਼ੈਦਪੁਰ, ਕੁਰਲਾਪੁਰ, ਪਰਜੀਆਂ, ਬਿਹਾਰੀਪੁਰ, ਏਦਾਂ ਦੇ ਕਾਫੀ ਪਿੰਡਾਂ ਤੋਂ ਸੰਗਤਾਂ ਆਉਂਦੀਆਂ।
ਕਿੰਨਵਾਂ ਮੇਲਾ ਹੋ ਰਿਹਾ?
29ਵਾਂ ਜੀ, 29 ਸਾਲ ਪੂਰੇ ਹੋ ਗਏ ਜੀ।
NRI ਵੀਰਾਂ ਵੱਲੋਂ ਵੀ ਕੋਈ ਸਹਿਯੋਗ ਮਿਲਦਾ ਹੈ?
ਨਹੀਂ ਜੀ, ਬਾਹਰਲਾ ਸਹਿਯੋਗ ਨਹੀਂ, ਸਿਰਫ ਆਪਣੇ ਲੋਕਲ ਇੱਥੋਂ ਦੇ ਹੀ ਜਾਂ ਆਪਣੇ ਪਰਿਵਾਰ ਦੇ ਜੀ, ਉਹਨਾਂ ਤੋਂ ਸਾਰੇ ਜਿੰਨੇ ਵੀ ਆਪਣੇ ਕਮੇਟੀ ਮੈਂਬਰ ਆ, ਪਾਰਟੀ ਆ, ਸਾਰਿਆਂ ਦੇ ਸਹਿਯੋਗ ਨਾਲ ਹੀ ਮੇਲਾ ਹੁੰਦਾ ਜੀ।
ਬਾਬੇ ਰਹਿਮਤ ਸ਼ਾਹ ਦਾ ਬਹੁਤ ਵਧੀਆ ਮੇਲਾ ਹੋਇਆ ਵਾ। ਸਾਰੀ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਤੇ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ, ਅੱਗੇ ਤੋਂ ਅੱਗੇ ਵਧੀਆ ਹੋਇਆ ਕਰੂਗਾ।
ਠੀਕ ਹੈ ਜੀ। ਬਰਸਾਤ ਦੇ ਹੁੰਦੇ ਸੁੰਦੇ ਵੀ ਆਪਣੇ ਅੱਜ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਮਿਲਿਆ। ਸੰਗਤ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਆਈ ਹੈ। ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਆ, ਵੱਧ ਤੋਂ ਵੱਧ ਮਤਲਬ ਪੁੰਨ ਦਾਨ ਕਰਿਆ ਕਰੋ, ਮਤਲਬ ਵੱਧ ਤੋਂ ਵੱਧ ਡੇਰਿਆਂ ਤੇ ਗਿਆ ਕਰੋ, ਜਿਹਦੇ ਵੀ ਆਪਦੀ ਤਮੰਨਾ ਇੱਛਾ ਅਨੁਸਾਰ, ਜਿਹਦੀ ਇੱਛਾ ਹੈਗੀ।
ਠੀਕ ਹੈ ਜੀ। ਅੱਗੇ ਵੀ ਵਾਰਤਾਲਾਪ ਚੱਲੀ ਸੰਗਤ ਦੇ ਨਾਲ ਕਿ ਕਿਹੜੇ ਆਪਣੀਆਂ ਸੰਗਤ ਵਾਸਤੇ ਕਿਹੜੇ ਖਾਸ ਪ੍ਰਬੰਧ ਕੀਤੇ ਗਏ? ਹਾਂਜੀ।
ਖਾਸ ਪ੍ਰਬੰਧ ਕੀਤੇ ਗਏ ਆ ਜੀ, ਮਤਲਬ ਟੈਂਟ ਦਾ ਕੀਤਾ ਗਿਆ ਹੈਗਾ, ਪਾਣੀ ਦੀ ਵਿਵਸਥਾ ਕੀਤੀ ਗਈ ਹੈ, ਛਬੀਲ ਦੀ ਵਿਵਸਥਾ ਕੀਤੀ ਹੈ, ਲੰਗਰ ਦਾ ਪ੍ਰਸ਼ਾਦ, ਚੌਲਾਂ ਦਾ ਪ੍ਰਸ਼ਾਦ, ਇਹ ਬਣਾਇਆ।
ਅੱਜ ਕੱਲ੍ਹ ਦੀ ਯੂਥ, ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਹਾਂ, ਗਲਤ ਸੰਗਤਾਂ ਨੂੰ ਜਿਹੜੀ ਪੈ ਗਈ ਹੈ, ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਨੌਜਵਾਨ ਪੀੜ੍ਹੀ ਜਿਹੜੀ ਸੰਗਤ ਵਿੱਚ, ਮਾੜੇ ਸੰਗਤ ਵਿੱਚ ਪੈ ਗਈ ਹੈ, ਉਹਨਾਂ ਨੂੰ ਮੈਸੇਜ ਇਹੀ ਦਿੰਦੇ ਆ ਵੀ ਚੰਗਾ ਕਰੋ, ਚੰਗਾ ਰੁਜ਼ਗਾਰ ਕਰੋ, ਚੰਗੇ ਮੈਸੇਜ ਲਵੋ, ਚੰਗੀ ਥਾਂ ਤੇ ਜਾਓ, ਚੰਗੇ ਯਾਰ ਦੋਸਤ ਨਾਲ ਤੁਰੋ, ਵਧੀਆ ਮਤਲਬ ਆਪਦੇ ਨਸ਼ੇ ਤੋਂ ਰਹਿਤ ਮੁਕਤ ਕਰਾਓ।